ਕਾਨਫਰੰਸ ਕਰਨੀ। ਪਹਿਲਾਂ ਤੁਹਾਡਾ ਸਾਰਿਆਂ ਦਾ ਉਹਦੇ ਸਾਡੇ ਛੋਟੇ ਜਿਹੇ ਸੱਦੇ ਤੇ ਆਉਣ ਦੇ ਲਈ ਧੰਨਵਾਦ। ਮੇਰੇ ਨਾਲ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਤੇ ਨਾਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਸਰਦਾਰ ਮੱਖਣ ਸਿੰਘ ਜੀ ਲਾਲਕਾ ਉਰੇ ਮੌਜੂਦ ਨੇ। ਪੰਜਾਬ ਅੱਜ ਇੱਕ ਬੇਹੱਦ ਮੁਸ਼ਕਿਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਪਾਣੀ ਦੀ ਮਾਰ ਨੇ ਜਿੱਥੇ ਲੋਕਾਂ ਦੇ ਘਰਾਂ ਦਾ, ਫਸਲਾਂ ਦਾ, ਡੰਗਰ ਮਾਲ ਵੱਛੇ ਦਾ ਇੱਕ ਵੱਡਾ ਨੁਕਸਾਨ ਕੀਤਾ, ਪਰ ਪੰਜਾਬੀ ਹਰ ਇੱਕ ਮੁਸੀਬਤ ਦਾ ਬਹਾਦਰੀ ਨਾਲ ਸਾਹਮਣਾ ਕਰਨ ਲਈ ਜਾਣੇ ਜਾਂਦੇ ਨੇ ਤੇ ਅੱਜ ਪੂਰਾ ਪੰਜਾਬ ਇੱਕ ਦੂਜੇ ਦੇ ਨਾਲ ਡਟ ਕੇ ਖੜ੍ਹਾ। ਤੇ ਇਸੇ ਦੇ ਵਿੱਚ ਹੀ ਯੋਗਦਾਨ ਪਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ। ਤੇ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੋਰ ਕੀਤੀ ਗਈ ਹੈ ਕਿ ਅਸੀਂ ਇੱਕ ਹੈਲਪ ਸੈਂਟਰ, ਜੋ ਪ੍ਰਧਾਨ ਸਾਹਿਬ ਨੇ ਕੱਲ੍ਹ ਵੀ ਦੱਸਿਆ ਸੀ, ਉਹ ਅੱਜ ਸਥਾਪਿਤ ਕਰ ਦਿੱਤਾ ਤੇ ਉਹਦੇ ਜਿਹੜੇ ਨੰਬਰ ਨੇ, ਉਹ ਨੰਬਰ ਵੀ ਮੈਂ ਇੱਕ ਵਾਰ ਜ਼ਰੂਰ ਦੱਸਦਾ ਕਿ ਜੇ ਕਿਸੇ ਨੂੰ ਕੋਈ ਲੋੜ ਹੈ ਤਾਂ 8195822222 ਤੇ ਦੂਸਰਾ ਨੰਬਰ ਹੈ 95012 81100। ਔਰ ਇਹ ਜਿਹੜਾ ਸਮਾਂ ਹੈ, ਇਹ ਸਿਆਸਤ ਕਰਨ ਦਾ ਨਹੀਂ, ਪਰ ਇਹ ਸਾਰੇ ਦੌਰ ਦੇ ਵਿੱਚ ਸਿਆਸਤ ਕੌਣ ਕਰ ਰਿਹਾ ਹੈ? ਆਮ ਆਦਮੀ ਪਾਰਟੀ, ਜਿਹਦੇ ਉੱਤੇ ਜ਼ਿੰਮੇਵਾਰੀ ਹੈ, ਜਿਹੜੀ ਸਰਕਾਰ ਦੇ ਵਿੱਚ ਹੈ ਕਿ ਇਸ ਸਮੇਂ ਉਹ ਪੰਜਾਬੀਆਂ ਦੀ ਮਦਦ ਕਰੇ। ਜਿਹੜੇ ਦਿੱਲੀਓਂ ਆਏ ਸੀ, 3.5 ਸਾਲ ਪੰਜਾਬ ਨੂੰ ਲੁੱਟ ਕੇ, ਸਭ ਤੋਂ ਪਹਿਲਾਂ ਇਹ ਮੁਸ਼ਕਲ ਦੌਰ ਦੇ ਵਿੱਚ ਉਹ ਦਿੱਲੀ ਭੱਜੇ ਤੇ ਦਿੱਲੀ ਜਾ ਕੇ ਬਿਆਨ ਕੀ ਦਿੰਦੇ ਨੇ? ਕਹਿੰਦੇ ਜੀ ਸਾਰੇ ਆਮ ਆਦਮੀ ਪਾਰਟੀ ਵਾਲੇ ਘਰ ਘਰ ਰਾਸ਼ਨ ਇਕੱਠਾ ਕਰਕੇ ਪੰਜਾਬ ਨੂੰ ਭੇਜਣ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਦੇ ਕੋਲੇ ਰਾਸ਼ਨ ਬਹੁਤ ਹੈ। ਸਰਕਾਰ ਦਾ ਅਸਲ ਰੋਲ ਸੀ ਸਾਧਨ ਦੇਣਾ, ਸਰਕਾਰ ਦਾ ਅਸਲ ਕੰਮ ਸੀ ਇਸ ਸਥਿਤੀ ਤੋਂ ਬਚਾਉਣਾ। ਔਰ ਇਹ ਜਿਹੜੀਆਂ ਬਰਸਾਤਾਂ ਤੋਂ ਪਹਿਲਾਂ ਅਗਰ ਨਦੀਆਂ, ਨਾਲੇ, ਡਰੇਨਾਂ ਦੀ ਸਫਾਈ ਕੀਤੀ ਜਾਂਦੀ ਤਾਂ ਅੱਜ ਪੰਜਾਬ ਨੂੰ ਇਹ ਹਾਲਾਤ ਹੀ ਨਹੀਂ ਦੇਖਣੇ ਪੈਣੇ ਸੀ। ਔਰ ਹੁਣ ਵੀ ਇਸ ਮੁਸ਼ਕਿਲ ਘੜੀ ਦੇ ਵਿੱਚ ਸਰਕਾਰ ਵੱਲੋਂ ਕੋਈ ਮਦਦ ਨਹੀਂ, ਕੋਈ ਸਾਧਨ ਨਹੀਂ, ਤਾਂ ਜੋ ਲੋਕ ਜਿਹੜੇ ਇਹ ਪਾਣੀ ਦੀ ਮਾਰ ਹੇਠ ਫਸੇ ਨੇ, ਉਹਨਾਂ ਦੇ ਤੱਕ ਰਾਸ਼ਨ ਪਹੁੰਚਾਇਆ ਜਾ ਸਕੇ, ਚਾਰਾ ਪਹੁੰਚਾਇਆ ਜਾ ਸਕੇ। ਔਰ ਸਿਆਸਤ ਭਾਰੂ। ਔਰ ਇਸੇ ਸਿਆਸਤ ਦੀ ਕੜੀ ਦੇ ਵਿੱਚ ਪਟਿਆਲਾ ਤੋਂ ਇੱਕ ਐਮਐਲਏ ਨੇ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ, ਔਰ ਪਿਛਲੇ 3 ਦਿਨ ਤੋਂ ਮੈਂ ਦੇਖ ਰਿਹਾ ਕਿ ਪਠਾਨ ਮਾਜਰਾ ਸਾਹਿਬ ਆਪਣੀ ਸਰਕਾਰ ਤੇ ਲਗਾਤਾਰ ਹਮਲਾਵਰ ਨੇ। ਕਹਿੰਦੇ ਜੀ ਸਰਕਾਰ ਹੀ ਬੜੀ ਮਾੜੀ ਹੈ, ਦਿੱਲੀ ਵਾਲੇ ਸਰਕਾਰ ਨੂੰ ਕੰਮ ਨਹੀਂ ਕਰਨ ਦਿੰਦੇ। ਮੈਂ ਚੰਗੀ ਗੱਲ ਹੈ, ਜੇ ਹੁਣ ਆ ਕੇ ਜ਼ਮੀਰ ਜਾਗੀ ਹੈ, 3 ਸਾਲ ਬਾਅਦ ਜਾਗੀ ਹੈ, ਤੇ ਚਲੋ ਚੰਗੀ ਗੱਲ ਹੈ, ਪਰ ਮੈਂ ਪਠਾਨ ਮਾਜਰਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਕੋਈ ਸਕ੍ਰਿਪਟ ਲਿਖੀ ਜਾ ਰਹੀ? ਔਰ ਜਿੰਨੇ ਇਹ ਵਿਧਾਇਕ ਨੇ, ਕਿਉਂਕਿ ਅੱਜ ਪੰਜਾਬ ਦੇ ਹਾਲਾਤ ਨੇ ਕਿ ਇਹਨਾਂ ਦੇ ਵਿਧਾਇਕਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ, ਲੋਕ ਇਹਨਾਂ ਦੇ ਕੱਪੜੇ ਪਾੜਨ ਤੱਕ ਜਾ ਰਹੇ ਨੇ। ਸੋ ਮਜਬੂਰੀ ਬਣ ਗਈ ਹੈ ਕਿ ਹੁਣ ਆਪਣਾ ਚੰਮ ਬਚਾਉਣ ਦੇ ਲਈ ਹੁਣ ਸਰਕਾਰ ਦੇ ਵਿਰੁੱਧ ਬੋਲੋ, ਦਿੱਲੀ ਦੇ ਵਿਰੁੱਧ ਬੋਲੋ।
ਪਰ ਸਰਕਾਰ ਤੇ ਇਹਨਾਂ ਦੇ ਐਮਐਲਏ ਤੇ ਵਿਧਾਇਕ ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈਣ ਕਿ ਇਹ ਜਿਹੜਾ ਹੁਣ ਨਵਾਂ ਡਰਾਮਾ ਸ਼ੁਰੂ ਹੋਇਆ ਦਿੱਲੀ ਵਰਸਸ ਪੰਜਾਬ ਦਾ, ਕਿਉਂਕਿ ਪਠਾਨ ਮਾਜਰਾ ਮੁੱਖ ਮੰਤਰੀ ਦੇ ਖਾਸਮ ਖਾਸ ਨੇ, ਕਹਿੰਦੇ ਬਹੁਤ ਨਜ਼ਦੀਕੀ ਰਿਸ਼ਤੇਦਾਰ ਨੇ। ਸੋ ਕਿਤੇ ਤਾਂ ਕੋਈ ਵੱਡੀ ਸ਼ਕਤੀ ਹੈ ਜਿਹੜੀ ਪਿੱਛੇ ਬੁਲਵਾ ਰਹੀ ਹੈ। ਤੇ ਬੋਲਿਆ ਕੀ ਜਾ ਰਿਹਾ? ਕਹਿੰਦੇ ਜੀ ਦਿੱਲੀ ਕੰਮ ਕਰਨ ਨਹੀਂ ਦੇ ਰਹੀ, ਮੁੱਖ ਮੰਤਰੀ ਤਾਂ ਕਰਨਾ ਚਾਹੁੰਦੇ ਨੇ। ਮੈਂ ਸਿੱਧਾ ਜਿਹਾ ਸਵਾਲ ਕਰਦਾ, ਇਹ 92 ਐਮਐਲਏ ਨੂੰ ਸਵਾਲ ਕਰਦਾ ਕਿ 3.5 ਸਾਲ ਤੁਸੀਂ ਕਿੱਥੇ ਸੀ? ਇਹ ਉਹੀ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਨ੍ਹਾਂ ਨੇ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਦੇ ਕਦਮਾਂ ਦੇ ਵਿੱਚ ਰੱਖਿਆ। ਤੇ ਜੇ ਕੋਈ ਪੰਜਾਬ ਦੇ ਇਸ ਹਾਲਾਤਾਂ ਲਈ ਜ਼ਿੰਮੇਵਾਰ ਹੈ ਤਾਂ ਵਿਧਾਇਕ, ਮੰਤਰੀ ਤੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ, ਇਹ ਸਾਰੇ ਬਰਾਬਰ ਦੇ ਜ਼ਿੰਮੇਵਾਰ ਨੇ, ਕਿਉਂਕਿ ਮਕਸਦ ਇੱਕੋ ਰਿਹਾ, ਪੰਜਾਬ ਨੂੰ ਲੁੱਟ ਕੇ ਦਿੱਲੀ ਦੀ ਸਿਆਸਤ ਚਮਕਾਈ ਗਈ। ਪੰਜਾਬ ਲਈ ਤਾਂ ਕੱਖ ਵੀ ਇਹ ਲੋਕਾਂ ਨੇ ਨਹੀਂ ਕੀਤਾ। ਔਰ ਅੱਜ ਜਿਹੜੀ ਸਰਕਾਰ ਪਠਾਨ ਮਾਜਰਾ ਸਾਹਿਬ ਦੇ ਉੱਤੇ ਪਰਚਾ ਦਰਜ ਕਰਕੇ ਰਾਤੋਂ ਰਾਤ ਚੱਕਣ ਗਈ ਹੈ, ਦੇਖੋ, ਪਹਿਲਾਂ ਤਾਂ ਇੱਕ ਸਵਾਲ ਹੈ ਕਿ ਜਿਹੜੇ 376 ਦੇ ਪਰਚੇ ਦੀ ਗੱਲ ਕੀਤੀ ਜਾ ਰਹੀ ਹੈ, ਇਹ 2022 ਦੇ ਵਿੱਚ ਇਸੇ ਐਮਐਲਏ ਦੇ ਖਿਲਾਫ ਸ਼ਿਕਾਇਤ ਆਈ ਸੀ। ਹੁਣ ਕੀ ਸਰਕਾਰ ਦੱਸ ਸਕਦੀ ਹੈ ਕਿ 3 ਸਾਲ ਤੋਂ ਇਸ ਵਿਧਾਇਕ ਨੂੰ ਕਿਉਂ ਬਚਾਇਆ ਗਿਆ? ਔਰ ਹਾਈ ਕੋਰਟ ਤੱਕ ਇਸ ਕੰਪਲੇਂਟ ਦੇ ਖਿਲਾਫ ਪੰਜਾਬ ਸਰਕਾਰ ਆਪ ਗਈ, ਉੱਥੇ ਐਫੀਡੇਵਿਟ ਫਾਈਲ ਕੀਤੇ, ਕਹਿੰਦੇ ਜੀ ਇਹ ਤਾਂ ਕੰਪਲੇਂਟ ਬਣਦੀ ਹੋਈ ਨਹੀਂ। ਤੇ ਹੁਣ ਜੇ ਦਿੱਲੀ ਵਰਸਸ ਪੰਜਾਬ ਦੀ ਲੜਾਈ ਇਹ ਉਰੇ ਬਣਾਈ ਜਾ ਰਹੀ ਹੈ, ਤਾਂ ਸਰਕਾਰ, ਕਿਉਂਕਿ ਸਾਰਾ ਚੱਲਦਾ ਅਮਲਾ ਫੈਲਾ ਦਿੱਲੀਓਂ ਰਿਹਾ ਹੈ, ਇੱਕ ਪਾਸੇ ਮੁੱਖ ਮੰਤਰੀ ਦੇ ਵਿਧਾਇਕ ਨੇ, ਇੱਕ ਪਾਸੇ ਦਿੱਲੀ ਹੈ। ਪਰ ਮੰਦਭਾਗੀ ਗੱਲ ਇਹ ਹੈ ਕਿ ਸਿਆਸਤ ਕਰ ਕਿਹੜੇ ਸਮੇਂ ਦੇ ਵਿੱਚ ਰਹੇ ਨੇ। ਅੱਜ 376 ਦਾ ਜਿਹੜਾ ਪਰਚਾ ਯਾਦ ਆ ਗਿਆ। ਮੈਂ ਹੁਣ ਪੰਜਾਬ ਦੀ ਪੁਲਿਸ ਨੂੰ, ਡੀਜੀਪੀ ਨੂੰ ਤੇ ਐਸਐਸਪੀ ਪਟਿਆਲੇ ਨੂੰ ਪੁੱਛਣਾ ਚਾਹੁੰਦਾ ਕਿ ਉਦੋਂ ਕਿੱਥੇ ਸੀ ਜਦੋਂ ਉੱਥੇ ਸਨੌਰ ਦੇ ਵਿੱਚ ਕੇਬਲ ਉੱਤੇ ਕਬਜ਼ਾ ਹੋ ਰਿਹਾ ਸੀ, ਧੱਕੇ ਦੇ ਨਾਲ ਕੇਬਲ ਆਪਰੇਟਰਾਂ ਦੇ ਜਿਹੜੇ ਤਾਰਾਂ ਸੀ ਉਹ ਵੱਢੀਆਂ ਜਾ ਰਹੀਆਂ ਸੀ? ਉਦੋਂ ਵੀ ਇਹੀ ਐਮਐਲਏ ਦੇ ਉੱਤੇ ਇਲਜ਼ਾਮ ਲੱਗੇ ਸੀ। ਉਦੋਂ ਤਾਂ ਆਪਾਂ ਕਾਰਵਾਈ ਨਹੀਂ ਕੀਤੀ ਕਿ ਉਦੋਂ ਐਮਐਲਏ ਚੰਗਾ ਸੀ? ਮਾਈਨਿੰਗ ਦੇ ਬਹੁਤ ਇਲਜ਼ਾਮ ਲੱਗੇ, ਉਦੋਂ ਕਾਰਵਾਈ ਨਹੀਂ ਕੀਤੀ ਕਿ ਉਦੋਂ ਐਮਐਲਏ ਬਹੁਤ ਚੰਗਾ ਸੀ? ਹੋਰ ਬਹੁਤ ਰਿਸ਼ਵਤ ਤੋਂ ਲੈ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਇਲਜ਼ਾਮ ਹੋਵੇ ਜਿਹੜਾ ਨਹੀਂ ਲੱਗਿਆ, ਤੇ ਉਦੋਂ ਆਪਾਂ ਕਾਰਵਾਈ ਨਹੀਂ ਕੀਤੀ। ਹੁਣ ਆਪਾਂ ਦਿੱਲੀ ਵਰਸਸ ਪੰਜਾਬ ਇਸ ਸਥਿਤੀ ਦੇ ਵਿੱਚ ਬਣਾਉਣੀ ਚਾਹੁੰਦੇ ਆ, ਕਿਉਂਕਿ ਹੜ੍ਹਾਂ ਤੋਂ, ਲੋਕਾਂ ਦੀ ਮੁਸੀਬਤ ਤੋਂ, ਸਰਕਾਰ ਦੇ ਫੇਲੀਅਰ ਤੋਂ ਧਿਆਨ ਭਟਕਾ ਕੇ ਆਪਾਂ ਇਹ ਸੋਚਦੇ ਹਾਂ ਕਿ ਹੁਣ ਆਪਾਂ ਐਮਐਲਏ ਦਾ ਇੱਕ ਮਸਲਾ ਬਣਾ ਦਈਏ, ਹੁਣ ਆਪਾਂ ਦਿੱਲੀ ਵਰਸਸ ਪੰਜਾਬ ਬਣਾ ਦਈਏ। ਇਹ ਲੋਕ ਪੰਜਾਬ ਦੇ ਬਹੁਤ ਧਿਆਨ ਨਾਲ ਤੁਹਾਨੂੰ ਦੇਖ ਰਹੇ ਨੇ, ਪੰਜਾਬ ਦੇ ਲੋਕ ਸੋਚ ਰਹੇ ਨੇ, ਸਮਝ ਰਹੇ ਨੇ ਔਰ ਲੋਕਾਂ ਨੇ ਮਾਫ ਨਹੀਂ ਕਰਨਾ, ਕਿਉਂਕਿ ਇਹ ਸਮਾਂ ਲੋਕਾਂ ਦੀ ਮਦਦ ਕਰਨ ਦਾ, ਇਹ ਸਮਾਂ ਪੰਜਾਬ ਦੇ ਨਾਲ ਖੜਨ ਦਾ। ਇਹ ਸਿਆਸਤਾਂ ਤਾਂ ਫੇਰ ਬਹੁਤ ਹੋ ਜਾਣਗੀਆਂ। ਔਰ ਅੱਜ ਜਿਹੜੀ ਪੁਲਿਸ ਪਾਰਟੀ ਉੱਥੇ ਕਰਨਾਲ ਗ੍ਰਿਫਤਾਰ ਕਰਨ ਗਈ ਹੈ, ਪਹਿਲਾਂ ਕਹਿੰਦੇ ਜੀ ਗ੍ਰਿਫਤਾਰ ਕਰ ਲਏ, ਫੇਰ ਕਹਿੰਦੇ ਜੀ ਐਮਐਲਏ ਸਾਹਿਬ ਫਰਾਰ ਹੋ ਗਏ। ਹੁਣ ਇਹ ਦੱਸੂਗੇ ਕੋਈ ਕਿ ਜੀ ਗ੍ਰਿਫਤਾਰ ਕਿਹਦੇ ਕਹਿਣ ਤੇ ਹੋਇਆ ਸੀ ਤੇ ਫਰਾਰ ਕਿਹਦੇ ਕਹਿਣ ਤੇ ਹੋਇਆ? ਕਿਉਂਕਿ ਅਸੀਂ ਤਾਂ ਦੇਖਿਆ ਨਹੀਂ ਕਿ ਜਿਸ ਤਰੀਕੇ ਅੱਜ ਕੱਲ੍ਹ ਪੰਜਾਬ ਪੁਲਿਸ ਜਾਂਦੀ ਹੈ, ਤੁਸੀਂ ਦੇਖਿਆ ਹੋਣਾ ਵੀ ਜਦੋਂ ਅੰਮ੍ਰਿਤਸਰ ਬਿਕਰਮ ਮਜੀਠੀਆ ਸਾਹਿਬ ਨੂੰ ਫੜਨ ਗਈ ਸੀ, ਕੋਈ ਫਰਾਰ ਕਰਨ ਦਾ ਮੌਕਾ ਹੁੰਦਾ ਹੈ? ਕੋਈ ਵੀਡੀਓ ਆਈ ਕਿ ਕਿਸ ਤਰੀਕੇ ਉੱਥੇ ਰੋੜਾ ਵੱਟੇ ਚੱਲੇ, ਕਿੱਦਾਂ ਭੱਜਿਆ? ਕਿਉਂਕਿ ਅੱਜ ਕੱਲ੍ਹ ਹਰ ਇੱਕ ਪੁਲਿਸ ਵਾਲੇ ਕੋਲੇ ਮੋਬਾਈਲ ਫੋਨ ਹੈ। ਸੋ ਕਿਹਦੇ ਕਹਿਣ ਤੇ ਫੜਿਆ, ਕਿਹਦੇ ਕਹਿਣ ਤੇ ਫਰਾਰ ਹੋਇਆ, ਫਰਾਰ ਹੋਇਆ ਜਾਂ ਸਕ੍ਰਿਪਟ ਲਿਖੀ ਜਾਂ ਹੋ ਹੱਲਾ ਖੜ੍ਹਾ ਕੀਤਾ, ਇਹ ਬਹੁਤ ਵੱਡੇ ਸਵਾਲ ਖੜ੍ਹੇ ਹੁੰਦੇ ਆ। ਕਿਉਂਕਿ ਜੇ ਗ੍ਰਿਫਤਾਰ ਕਰ ਲਿਆ ਸੀ, ਫਿਰ ਪਿਸਤੌਲ ਕਿਵੇਂ ਸੀ? ਕਹਿੰਦੇ ਜੀ ਗੋਲੀ ਚਲਾ ਕੇ ਫਰਾਰ ਹੋ ਗਿਆ। ਇੱਕ ਪਾਸੇ ਕਹਿੰਦੇ ਹੋ ਕਿ ਜੀ ਅਸੀਂ ਗ੍ਰਿਫਤਾਰੀ ਪਾ ਲਈ, ਦੂਜੇ ਪਾਸੇ ਕਹਿੰਦੇ ਹੋ ਜੀ ਗੋਲੀ ਚਲਾ ਕੇ ਫਰਾਰ ਹੋ ਗਿਆ, ਉੱਥੇ ਇੱਟਾਂ ਵੱਟੇ ਚੱਲ ਪਏ। ਸੋ ਬੜੇ ਵੱਡੇ ਸਵਾਲ ਨੇ ਇਹ। ਜਿਹੜਾ ਕੁਝ ਸਾਰਾ ਅੱਜ ਸਿਰਫ ਤੇ ਸਿਰਫ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਤੋਂ ਧਿਆਨ ਭਟਕਾਉਣ ਦੇ ਲਈ ਇਹ ਨਿਰੋਲ ਸਿਆਸਤ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਜਾ ਰਹੀ ਹੈ। ਇਹ ਲੋਕ ਪੰਜਾਬ ਦੇ ਇਹਨੂੰ ਯਾਦ ਰੱਖਣਗੇ, ਕਿਉਂਕਿ ਇਸ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਲੋਕ ਮਰ ਰਹੇ ਨੇ, ਲੋਕਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਇਹ ਪਾਣੀ ਦੀ ਮਾਰ ਕਰਕੇ, ਹੜ੍ਹਾਂ ਕਰਕੇ ਹੋਇਆ, ਤੇ ਤੁਸੀਂ ਦੇਖੋ ਵੀ ਨਿਕੰਮੀ ਸਰਕਾਰ ਜਿਹਨੇ ਲੋਕਾਂ ਦੀ ਮਦਦ ਕਰਨੀ ਸੀ, ਉਹ ਸਰਕਾਰ ਐਸੀ ਸਿਆਸਤ ਦੀਆਂ ਖੇਡਾਂ ਖੇਡ ਰਹੀ ਹੈ। ਤਾਂ ਇਹੀ ਜਿਹੀ ਸਰਕਾਰ ਤੋਂ, ਐਸੀ ਪਾਰਟੀ ਤੋਂ ਪੰਜਾਬ ਨੂੰ ਰੱਬ ਹੀ ਬਚਾਵੇ।
ਟਾਈਮਿੰਗ ਤੇ ਬੜਾ ਸਵਾਲ ਉੱਠਿਆ। ਲੋਕਾਂ ਨੂੰ ਲੋੜ ਆ, ਹੜ੍ਹ ਪੀੜਤਾਂ ਨੂੰ ਲੋੜ ਆ ਵੀ ਸਰਕਾਰ ਉਹਨਾਂ ਦਾ ਸਾਥ ਦੇਵੇ, ਲੇਕਿਨ ਸਰਕਾਰ ਇਹ ਰਾਜਨੀਤੀ ਦੇ ਉੱਤੇ ਆਈ, ਕੀ ਗੇਮ ਕੀ ਹੈ, ਸਕ੍ਰਿਪਟ ਕੀ ਹੈ ਸਾਰੀ?
ਸਕ੍ਰਿਪਟ ਬੜੀ ਸਾਫ਼ ਹੈ ਕਿ ਹੁਣ ਦਿੱਲੀ ਵਰਸਸ ਪੰਜਾਬ ਹੈ। ਜਿਹੜੇ ਸੀਐਮ ਦੇ ਖੇਮੇ ਦੇ ਐਮਐਲਏ ਨੇ, ਉਹ ਦਿਖਾਉਣਾ ਚਾਹੁੰਦੇ ਨੇ ਕਿ ਜੀ ਦਿੱਲੀ ਨਹੀਂ ਕੰਮ ਕਰਨ ਦੇ ਰਹੀ, ਪਰ 92 ਐਮਐਲਏ ਲੋਕਾਂ ਨੇ ਪੰਜਾਬ ਦੇ ਨੇ ਜਿਤਾਏ ਨੇ। ਫੇਲੀਅਰ 92 ਐਮਐਲਏਆਂ ਦਾ ਹੈ, ਫੇਲੀਅਰ ਮੁੱਖ ਮੰਤਰੀ ਭਗਵੰਤ ਮਾਨ ਦਾ ਹੈ, ਅਰਵਿੰਦ ਕੇਜਰੀਵਾਲ ਦਾ ਤਾਂ ਹੈ ਹੀ ਹੈ, ਸਰਵੇ ਸਰਵਾ ਨੇ। ਸੋ ਇੱਕ ਦੂਜੇ ਦੇ ਉੱਤੇ ਅਗਰ ਇਹ ਸੋਚਣ ਕਿ ਜੀ ਅਸੀਂ ਆਪਦੀ ਰਿਸਪੌਂਸਿਬਿਲਿਟੀ ਇੱਕ ਦੂਜੇ ਤੇ ਪਾ ਕੇ ਉਰੋਂ ਬਚ ਕੇ ਨਿਕਲ ਜਾਵਾਂਗੇ, ਤਾਂ ਮੈਂ ਫੇਰ ਦੁਬਾਰਾ ਕਹਿ ਰਿਹਾ ਕਿ ਪੰਜਾਬ ਇਹ ਸਿਆਸਤ ਨੂੰ ਚੰਗੀ ਤਰ੍ਹਾਂ ਸਮਝ ਰਿਹਾ, ਪਰ ਜਿਸ ਮੌਕੇ ਤੇ ਇਹ ਸਿਆਸਤ ਕੀਤੀ ਜਾ ਰਹੀ ਹੈ, ਇਹ ਟਾਈਮਿੰਗ ਦੇ ਉੱਤੇ ਬੜਾ ਵੱਡਾ ਸਵਾਲ ਹੈ, ਕਿਉਂਕਿ 2022 ਦੀ ਕੰਪਲੇਂਟ ਹੈ ਤੇ ਹੁਣ ਆ ਕੇ ਤੁਸੀਂ ਕਹਿੰਦੇ ਜੀ 376 ਦਾ ਪਰਚਾ ਹੈ, ਫਿਰ ਪਹਿਲਾਂ ਕਿਉਂ ਨਹੀਂ ਕੀਤਾ? ਫਿਰ 3 ਸਾਲ ਕਿਹੜੇ ਉਹ ਅਫਸਰ ਜ਼ਿੰਮੇਵਾਰ ਸੀ ਜਿਹੜੇ ਇਸ ਵਿਧਾਇਕ ਨੂੰ ਬਚਾਉਂਦੇ ਰਹੇ, ਉਹ ਵੀ ਦੱਸਣ। ਜਦੋਂ ਕੇਬਲ ਦੇ ਉੱਤੇ ਕਬਜ਼ਾ ਹੋ ਰਿਹਾ ਸੀ, ਉਦੋਂ ਕਿਹੜੇ ਅਫਸਰਾਂ ਨੇ ਕਾਰਵਾਈ ਨਹੀਂ ਕੀਤੀ, ਉਹ ਵੀ ਸਾਹਮਣੇ ਆ ਜਾਣ, ਕਿਉਂਕਿ ਉਹ ਤਾਂ ਸਾਰੇ ਕੇਸ ਹੁਣ ਸੀਬੀਆਈ ਇਨਵੈਸਟੀਗੇਟ ਕਰ ਰਹੀ ਹੈ। ਸੋ ਬੜੇ ਵੱਡੇ ਸਵਾਲ ਨੇ ਔਰ ਖਾਸ ਕਰਕੇ ਇਹ ਵਿਧਾਇਕਾਂ ਦੇ ਉੱਤੇ ਵੀ ਸਵਾਲ ਹੈ, ਲੈਂਡ ਪੂਲਿੰਗ ਵੇਲੇ ਨਾ ਸਾਹਮਣੇ ਆਏ, ਉਦੋਂ ਨਾ ਅੰਦਰਲੀ ਜ਼ਮੀਰ ਜਾਗੀ ਸਾਰਿਆਂ ਦੀ। ਸੋ ਇਹ 92 ਐਮਐਲਏ ਹੁਣੇ ਸਮਝ ਲੈਣ ਕਿ ਫੇਲੀਅਰ 92 ਐਮਐਲਏ ਦਾ ਹੈ। ਜੇ ਇਹ ਸੋਚਣ ਕਿ ਜੀ ਹੁਣ ਅਸੀਂ ਦਿੱਲੀ ਤੇ ਫੇਲੀਅਰ ਪਾ ਕੇ ਅਸੀਂ ਕਹਾਂਗੇ ਜੀ ਦਿੱਲੀ ਨੇ ਕੰਮ ਨਹੀਂ ਕਰਨ ਦਿੱਤਾ, ਤਾਂ ਤੁਸੀਂ ਲੋਕ ਜ਼ਿੰਮੇਵਾਰ ਹੋ ਜਿਨ੍ਹਾਂ ਨੇ ਦਸਤਖਤ ਕਰਕੇ ਦਿੱਲੀ ਦੇ ਪੈਰਾਂ 'ਚ ਗੁਲਾਮ ਬਣਾਇਆ ਪੰਜਾਬ ਨੂੰ, ਤੇ ਪੰਜਾਬ ਦੀ ਅੱਜ ਇਹ ਹਾਲਾਤ ਹੋਏ, ਕਰਜ਼ਾ ਵੀ ਚੜ੍ਹਿਆ, ਲਾਅ ਐਂਡ ਆਰਡਰ ਵੀ ਪੰਜਾਬ ਦਾ ਚਰਮਰਾ ਗਿਆ, ਡਰੱਗ ਦਾ ਵੀ ਉਰੇ ਇੰਨਾ ਬੋਲਬਾਲਾ ਕਿ ਹਾਈ ਕੋਰਟ ਤੱਕ ਨੂੰ ਕਹਿਣਾ ਪਿਆ ਕਿ ਪੰਜਾਬ ਦੀ ਸਰਕਾਰ ਵਿਕਾਰੀ ਹੈ। ਸੋ ਸਾਰੇ ਹਾਲਾਤ ਲੋਕਾਂ ਦੇ ਸਾਹਮਣੇ।
ਪਠਾਨ ਮਾਜਰਾ ਕਹਿ ਰਹੇ ਮੇਰੇ ਕੋਲ ਪ੍ਰੂਫ ਬੜੇ ਨੇ, ਮੈਂ ਟਾਈਮ ਆਉਣ ਤੇ ਉਹ ਜਿਹੜਾ ਖੁਲਾਸੇ ਕਰੂੰਗਾ। ਇਸ ਤਰ੍ਹਾਂ
ਵੀਡੀਓਜ਼ ਦੀ ਵੀ ਗੱਲ ਕੀਤੀ।
ਦੇਖੋ ਜੀ, ਜੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਝਾਕੋਗੇ ਤਾਂ ਅੰਦਰ ਇਹਨਾਂ ਦੇ ਆਹੀ ਕੁਝ ਭਰਿਆ।
ਇਹ ਸਾਰੇ ਇੱਕ ਦੂਜੇ ਨਾਲ ਰਲ ਕੇ ਖੇਡੇ ਨੇ। ਔਰ ਅੰਦਰ ਮੈਂ ਕਹਿੰਦਾ ਕਿ ਕੀ ਵੀਡੀਓ ਕਹੀਏ, ਕੀ ਕਰਪਸ਼ਨ ਕਹੀਏ, ਸਮਾਂ ਨਹੀਂ। ਮੈਂ ਤਾਂ ਅੱਜ ਵੀ ਬੇਨਤੀ ਕਰਦਾ ਕਿ ਸਰਕਾਰ ਲੋਕਾਂ ਨੂੰ ਬਚਾਉਣ ਪਾਸੇ ਧਿਆਨ ਦੇਵੇ। ਸਰਕਾਰ ਇਹ ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਦੀ ਗਿਰਦਾਵਰੀ ਕਰੇ। ਮੁੱਖ ਮੰਤਰੀ ਭਗਵੰਤ ਮਾਨ ਆਪਦੀ ਜ਼ਿੰਮੇਵਾਰੀਆਂ ਤੋਂ ਭੱਜ ਕੇ ਇਹ ਸਾਰੀ ਖੇਡ ਖੇਡ ਰਹੇ ਨੇ।
ਹੜ੍ਹ ਪੀੜਤਾਂ ਦੇ ਬੜੇ ਸਵਾਲ ਹੋ ਰਹੇ ਨੇ, ਰਾਸ਼ਨ ਸਹੀ ਕੁਆਲਿਟੀ ਦਾ ਨਹੀਂ ਹੈਗਾ। ਸਰਕਾਰ ਦੀ ਜ਼ਿੰਮੇਵਾਰੀ ਸੀ ਪਹਿਲੇ ਹੀ ਤਿਆਰੀ ਕਰਦੀ, ਕਿਉਂਕਿ ਪਹਿਲੇ ਹੀ ਪਤਾ ਸੀ ਵੀ ਹੜ੍ਹ ਆ ਰਿਹਾ। ਸਰਕਾਰ ਨੇ ਹੜ੍ਹ ਦੀ ਤਿਆਰੀ ਪਹਿਲਾਂ ਕਿਉਂ ਨਹੀਂ ਕੀਤੀ? ਤੇ ਹੁਣ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ, ਕੋਈ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ, ਉਹ ਬਿਲਕੁਲ ਵਧੀਆ ਨਹੀਂ ਹੈ, ਲੋਕਾਂ ਦੇ ਜਿਹੜੇ ਦੋਸ਼ ਨੇ।
ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਕਿ ਜੀ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੀ ਕਿੱਡੀ ਵੱਡੀ ਮਦਦ ਕੀਤੀ। ਕਹਿੰਦੇ ਜੀ ਮੈਂ ਆਪਣਾ ਹੈਲੀਕਾਪਟਰ ਦੇ ਦਿੱਤਾ। ਮਤਲਬ ਮੁੱਖ ਮੰਤਰੀ ਸਾਹਿਬ, ਤੁਹਾਡਾ ਹੈਲੀਕਾਪਟਰ ਸਾਰੇ ਪੰਜਾਬ ਦੇ ਵਿੱਚ ਰਾਸ਼ਨ ਪਹੁੰਚਾ ਦੂਗਾ? ਮੈਂ ਪਹਿਲੇ ਦਿਨ ਵੀ ਸਵਾਲ ਖੜ੍ਹਾ ਕੀਤਾ ਸੀ ਕਿ ਜਿਹੜਾ ਪੰਜਾਬ ਦਾ ਹੈਲੀਕਾਪਟਰ ਹੈ, ਉਹ 500 ਕਿਲੋ ਤੋਂ ਉੱਪਰ ਭਾਰ ਨਹੀਂ ਲੈ ਕੇ ਜਾ ਸਕਦਾ। ਦੋ ਤਾਂ ਉਹਦੇ 'ਚ ਪਾਇਲਟ ਹੋ ਗਏ, ਪਿੱਛੇ ਕਿੰਨਾ ਰਹਿ ਗਿਆ? ਜੇ 5-5 ਕਿਲੋ ਦੇ 100 ਪੈਕਟ ਵੀ ਨਹੀਂ ਰੱਖੇ ਜਾ ਸਕਦੇ ਉਸ ਹੈਲੀਕਾਪਟਰ ਦੇ ਵਿੱਚ, ਔਰ ਲੋਕ ਪਿੰਡਾਂ ਦੇ ਵਿੱਚ ਹੈਲੀਕਾਪਟਰ ਨਹੀਂ ਚਾਹੁੰਦੇ। ਜਿੱਥੇ ਹੈਲੀਕਾਪਟਰ ਜਾ ਰਿਹਾ ਹੈ, ਲੋਕਾਂ ਦਾ ਨੁਕਸਾਨ ਹੀ ਕਰਕੇ ਆ ਰਿਹਾ। ਔਰ ਉਹ ਜਿਹੜਾ ਰਾਸ਼ਨ ਦੇ ਨਾਂ ਤੇ ਮੈਨੂੰ ਲੱਗਦਾ ਸਮਾਨ ਸਿੱਟਿਆ ਜਾ ਰਿਹਾ ਹੈ, ਉਹ ਪਾਣੀ 'ਚ ਕਦੇ ਸਿੱਟ ਦਿੰਦੇ ਨੇ, ਉਹ ਲੋਕਾਂ ਤੱਕ ਪਹੁੰਚ ਨਹੀਂ ਰਿਹਾ। ਸੋ ਇਹ ਡਰਾਮੇਬਾਜ਼ੀ ਸਾਰੀ ਪੰਜਾਬ ਦੀ ਸਰਕਾਰ ਕਰ ਰਹੀ ਹੈ। ਅਸਲ ਮਾਇਨਿਆਂ ਦੇ ਵਿੱਚ ਬਹੁਤ ਵੱਡਾ ਫੇਲੀਅਰ ਸੀ। ਇਹ ਹੜ੍ਹ ਵੀ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਆਏ ਨੇ। ਜਿੱਦਾਂ ਮੈਂ ਕਿਹਾ ਕਿ ਨਦੀਆਂ, ਡਰੇਨ, ਨਾਲੇ, ਕੱਸੀਆਂ, ਇਹ ਸਫਾਈ ਨਹੀਂ ਕੀਤੀ। ਉਹ ਪੈਸੇ ਦਾ ਕੀ ਕੀਤਾ? ਜਿਹੜਾ ਪੈਸਾ ਆਇਆ ਸੀ, ਉਹ ਪੈਸਾ ਵੀ ਮੈਨੂੰ ਲੱਗਦਾ ਕਿ ਆਪਦੀ ਸਿਆਸਤ 'ਚ ਹੀ ਇਹ ਲੋਕਾਂ ਨੇ ਖਤਮ ਕਰਤਾ, ਜਿਹਦੇ ਕਰਕੇ ਅੱਜ ਪੰਜਾਬ ਇਹ ਮੁਸੀਬਤ ਝੇਲ ਰਿਹਾ।
ਤੇ ਇੱਕ ਪਾਸੇ ਸਰਕਾਰ, ਇੱਕ ਪਾਸੇ ਜਿਹੜੇ ਹੈਗੇ ਆ ਦਿੱਲੀ ਸਰਕਾਰ।
ਰਿਜ਼ਲਟ ਇਹਦਾ ਕੁਝ ਨਹੀਂ ਨਿਕਲਣਾ ਜੀ, ਸਿਰਫ 1.5 ਸਾਲ ਟਪਾਉਣ ਦੀ ਕਵਾਇਦ ਹੈ। ਲੋਕਾਂ ਦੇ ਮਸਲਿਆਂ ਤੋਂ ਧਿਆਨ ਭਟਕਾਉਣਾ, ਸਾਰੇ ਰਲੇ ਹੋਏ ਨੇ। ਇਹ ਸਾਰੇ ਖੇਡਾਂ ਖੇਡਦੇ ਨੇ। ਇਹੀ ਆਮ ਆਦਮੀ ਪਾਰਟੀ ਦੀ ਸੱਚਾਈ ਹੈ, ਇਹੀ ਇਹਨਾਂ ਦਾ ਵਰਕਿੰਗ ਸਟਾਈਲ।
ਨੌਜਵਾਨ ਨੂੰ ਕੀ ਕਹੋਗੇ, ਜਿਹੜੇ ਨੌਜਵਾਨ ਹੜ੍ਹ ਪੀੜਤਾਂ ਦੀ ਮਦਦ ਕਰੇ, ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ ਨੇ, ਉਹਨਾਂ ਨੂੰ ਕੀ ਸੁਨੇਹਾ ਲਾਉਂਗੇ?
ਦੇਖੋ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਯੂਥ ਵਿੰਗ ਔਰ ਖਾਸ ਕਰਕੇ ਉਹਨਾਂ ਦੇ ਪ੍ਰਧਾਨ ਸਰਬਜੀਤ ਝਿੰਜਰ ਸਾਹਿਬ, ਜਿਨ੍ਹਾਂ ਤੇ ਜ਼ਿੰਮੇਵਾਰੀ ਲਾਈ ਹੈ ਪਾਰਟੀ ਨੇ, ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਲੋਕਾਂ ਦੀ ਮਦਦ ਕਰਨ ਦਾ, ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਉਣ ਦਾ। ਸੋ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਲੋਕਾਂ ਦੀ ਸੇਵਾ ਕਰਨ ਔਰ ਹੋਰ ਵੀ ਜਥੇਬੰਦੀਆਂ ਨੂੰ ਅਪੀਲ ਹੈ ਕਿ ਸਾਰੇ ਯੋਗਦਾਨ ਪਾਉਣ। ਅੱਜ ਇਹ ਪੰਜਾਬ ਦੇ ਉੱਤੇ ਜਿਹੜੀ ਘੜੀ ਆਈ ਹੈ, ਪੰਜਾਬੀਆਂ ਦੇ ਨਾਲ ਪੰਜਾਬੀ ਖੜਨਗੇ ਔਰ ਪੰਜਾਬ ਇਸ ਮੁਸ਼ਕਲ ਚੋਂ ਦਲੇਰੀ ਦੇ ਨਾਲ ਬਾਹਰ ਆਏ।
ਕਲੇਰ ਸਾਹਿਬ, ਇੱਕ ਵਜ਼ੀਫਾ ਘੁਟਾਲਾ ਇਹਨਾਂ ਨੇ ਬਹੁਤ ਵੱਡੀ ਪੱਧਰ ਤੇ ਉਛਾਲਿਆ ਸੀ ਜਦੋਂ ਕਾਂਗਰਸ ਸਰਕਾਰ ਸੀ, ਇਹਨਾਂ ਨੇ ਧਰਨੇ ਵੀ ਲਾਏ ਸੀ ਇੱਥੇ ਆਮ ਆਦਮੀ ਪਾਰਟੀ ਨੇ, ਪਰ ਉਸ ਤੋਂ ਬਾਅਦ ਉਹ ਬਿਲਕੁਲ ਡੱਬਾ ਬੰਦ ਬਣ ਕੇ ਰਹਿ ਗਿਆ। ਕੀ ਕਾਰਨ ਨੇ ਕੋਈ ਉਹਦੇ?
ਦੇਖੋ, ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਇਹ ਏ ਤੇ ਬੀ ਟੀਮਾਂ ਨੇ, ਕਿਉਂਕਿ ਇੰਡੀਆ ਅਲਾਇੰਸ ਦੇ ਵਿੱਚ ਦੋਨੋਂ ਇਕੱਠੇ ਰਹੇ ਨੇ। ਔਰ ਇਹਦਾ ਸਭ ਤੋਂ ਵੱਡਾ ਉਦਾਹਰਨ ਹੈ ਕਿ ਤੁਸੀਂ ਦੱਸੋ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਖੜੇ ਹੋ ਕੇ ਕਿਹਾ ਸੀ ਕਿ ਰਾਜਾ ਵੜਿੰਗ, ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੀ ਚੈਸੀ ਵਾਲੀਆਂ ਫਾਈਲਾਂ ਮੇਰੇ ਕੋਲ ਪਹੁੰਚ ਗਈਆਂ, ਕਾਰਵਾਈ ਹੋਊ। ਕਿੱਥੇ ਗਈ ਜੀ ਕਾਰਵਾਈ?
ਚਰਨਜੀਤ ਚੰਨੀ ਸਾਹਿਬ ਤੇ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਨੇ ਕੀਤੀ, ਇੱਕ ਖਿਡਾਰੀ ਨੂੰ ਨਾਲ ਬਿਠਾ ਕੇ ਕੀਤੀ। ਕਹਿੰਦੇ ਜੀ 2 ਕਰੋੜ ਦੀ ਰਿਸ਼ਵਤ ਮੰਗਦਾ, ਮੈਂ ਕਾਰਵਾਈ ਕਰੂੰਗਾ ਜੀ। ਕਿੱਥੇ ਗਿਆ ਜੀ ਉਹ 2 ਕਰੋੜ ਦਾ ਕੇਸ? ਸੋ ਇਹ ਇੱਕ ਦੂਜੇ ਨਾਲ ਰਲੇ ਹੋਏ ਨੇ, ਇਹ A ਤੇ B ਟੀਮਾਂ ਨੇ। ਔਰ ਅੱਜ ਆਮ ਆਦਮੀ ਪਾਰਟੀ ਵੀ ਇਹ ਚਾਹੁੰਦੀ ਹੈ ਕਿ ਕਿਉਂਕਿ ਅਸੀਂ ਲੋਕਾਂ ਦੇ ਵਿੱਚੋਂ ਬਿਲਕੁਲ ਲੋਕਾਂ ਨੇ ਸਾਨੂੰ ਨਕਾਰ ਦਿੱਤਾ, ਤਾਂ ਇਹ ਸੋਚਦੇ ਨੇ ਕਿ ਅਸੀਂ ਕਾਂਗਰਸ ਨੂੰ ਪੰਜਾਬ ਤੇ ਕਾਬਜ਼ ਕਰਾ ਦਈਏ ਤਾਂ ਜੋ ਸਾਡੇ ਘੁਟਾਲੇ, ਜੋ ਅਸੀਂ ਕਰਪਸ਼ਨ ਕੀਤੀ ਹੈ, ਜੋ ਅਸੀਂ ਮਾੜੇ ਕੰਮ ਕੀਤੇ ਨੇ, ਉਹਨਾਂ ਤੇ ਪਰਦਾ ਪਿਆ ਰਵੇ। ਇਹ ਮਿਲ ਕੇ ਪੰਜਾਬ ਦੇ ਵਿੱਚ ਖੇਡ ਰਹੇ ਨੇ। ਪਰ ਅੱਜ ਪੰਜਾਬ ਦੇ ਲੋਕ ਜਾਣਦੇ ਨੇ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਪੰਜਾਬ ਨੂੰ ਆਪਣਿਆਂ ਦੀ ਲੋੜ ਹੈ ਜਿਹੜੇ ਪੰਜਾਬ ਲਈ ਖੜ ਸਕਣ। ਪੰਜਾਬ ਨੂੰ ਐਸੇ ਦਿੱਲੀ ਤੋਂ ਆਏ ਜਿਹੜੇ ਡਾਕੂ ਨੇ, ਉਹਨਾਂ ਦੀ ਲੋੜ।
ਧੰਨਵਾਦ। ਉੱਪਰ ਟਰਾਲੀ ਚੋਰੀ ਦਾ ਬੜਾ ਦੋਸ਼ ਲੱਗਿਆ, ਨਾਭਾ ਵੀ ਪੰਕਜ ਪੱਪੂ ਦੇ ਉੱਪਰ ਪਰਚਾ ਦਰਜ ਹੋ ਗਿਆ, ਲੇਕਿਨ ਗ੍ਰਿਫਤਾਰ ਨਹੀਂ ਕਰ ਰਹੇ। ਅੱਜ ਧਰਨਾ ਸੀ ਕਿਸਾਨਾਂ ਵੱਲੋਂ, ਕੀ ਲੱਗਦਾ?
ਦੇਖੋ, ਇਹ ਪੰਜਾਬ ਦੀ ਤਰਾਸਦੀ ਹੈ ਕਿ ਉਹ ਪਾਰਟੀ ਪੰਜਾਬ ਤੇ ਰਾਜ ਕਰ ਰਹੀ ਹੈ ਜਿਹੜੀ ਕਹਿੰਦੀ ਸੀ ਅਸੀਂ ਧਰਨੇ ਪ੍ਰਦਰਸ਼ਨਾਂ ਚੋਂ ਨਿਕਲੇ, ਤੇ ਸਭ ਤੋਂ ਵੱਡਾ ਧੋਖਾ ਇਹਨਾਂ ਨੇ ਧਰਨੇ ਉੱਤੇ ਬੈਠੇ ਕਿਸਾਨ ਦੇ ਨਾਲ ਕੀਤਾ, ਜਿੱਥੇ ਰਾਤ ਨੂੰ ਧੱਕੇ ਦੇ ਨਾਲ ਕੇਂਦਰ ਸਰਕਾਰ ਨਾਲ ਮਿਲ ਕੇ ਨਾਲੇ ਤਾਂ ਕਿਸਾਨਾਂ ਦਾ ਧਰਨਾ ਚੁਕਾਇਆ ਔਰ ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਸਾਜੋ ਸਮਾਨ ਸੀ ਉਹ ਵੀ ਚੋਰੀ ਕਰਕੇ ਲੈ ਕੇ ਗਏ। ਪਹਿਲਾਂ ਘਨੌਰ ਦੇ ਵਿੱਚ ਉੱਥੋਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਇਲਜ਼ਾਮ ਲੱਗੇ ਕਿ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕੀਤੀ, ਤੇ ਹੁਣ ਨਾਭਾ ਦੇ ਵਿੱਚ ਜਿਹੜੇ ਨਗਰ ਕੌਂਸਲ ਦੇ ਪੱਪੂ ਜੀ ਪ੍ਰਧਾਨ ਹੈ, ਇਹ ਵੀ ਕਿਸਾਨਾਂ ਦੀ ਟਰਾਲੀ ਚੋਰੀ ਦੇ ਵਿੱਚ ਇਹਨਾਂ ਤੇ ਇਕੱਲੇ ਇਲਜ਼ਾਮ ਨਹੀਂ ਲੱਗੇ, ਉੱਥੋਂ ਤਾਂ ਸਬੂਤ ਸਹਿਤ ਟਰਾਲੀਆਂ ਫੜੀਆਂ ਵੀ ਗਈਆਂ। ਔਰ ਹੁਣ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਨਾਮ ਟਰਾਲੀ ਚੋਰ ਕਹਿ ਕੇ ਜ਼ਿਆਦਾ ਜਾਣਿਆ ਜਾਂਦਾ। ਸੋ ਇਸ ਤੋਂ ਵੱਡਾ ਧੋਖਾ ਪੰਜਾਬ ਦੇ ਨਾਲ ਕੀ ਹੋਊ? ਇਸ ਤੋਂ ਵੱਡਾ ਕਿਸਾਨ ਦੀ ਪਿੱਠ ਦੇ ਵਿੱਚ ਛੁਰਾ ਕੀ ਹੋਊਗਾ ਕਿ ਜਿਹੜੇ ਕਹਿੰਦੇ ਸੀ ਅਸੀਂ 5 ਮਿੰਟਾਂ 'ਚ ਐਮਐਸਪੀ ਦੇਵਾਂਗੇ, ਐਮਐਸਪੀ ਤਾਂ ਦੇਣੀ ਕੀ ਸੀ, ਉਹ ਕਿਸਾਨਾਂ ਦਾ ਸਮਾਨ ਹੁਣ ਚੋਰੀ ਕਰ ਕਰਕੇ ਆਪਣੇ ਘਰ ਭਰ ਰਹੇ ਨੇ। ਇਸ ਤੋਂ ਵੱਡੇ ਮਾੜੇ ਹਾਲਾਤ, ਇਸ ਤੋਂ ਵੱਡੀ ਤਰਾਸਦੀ ਪੰਜਾਬ ਦੀ ਕੀ ਹੋਊ?
ਇਹ ਟਰਾਲੀ ਚੋਰੀ ਲੈ ਕੇ ਦੋਸ਼ ਲੱਗੇ ਸੀ, ਗ੍ਰਿਫਤਾਰ ਨਹੀਂ ਕਰ ਰਹੀ ਪੁਲਿਸ, ਤੇ ਉੱਪਰ ਦੋਸ਼ ਲੱਗੇ ਨੇ ਵੀ ਉਹਨਾਂ ਦਾ ਸਾਥ ਦੇ ਰਹੀ ਹੈ।
ਉਹ ਇਸ ਮਸਲੇ 'ਚ ਇੱਕ ਸਵਾਲ ਖੜਾ ਹੁੰਦਾ ਹੈ ਕਿ ਜਿਹੜੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ, ਉਹ ਸਰਕਾਰ ਨੇ ਕੀਤੀਆਂ ਨੇ, ਕਿਉਂਕਿ ਸਰਕਾਰ ਦਾ ਜਿਹੜਾ ਪੰਕਜ ਪੱਪੂ ਜੇ ਇੱਥੇ ਲਾਈਵ ਹੋਇਆ, ਤੁਸੀਂ ਸਾਰੇ ਲੋਕਲ ਪੱਤਰਕਾਰ ਜਾਣਦੇ ਹੋ, ਤੇ ਉਹਨੇ ਕਿਹਾ ਸੀਗਾ ਕਿ ਸਾਨੂੰ ਡੀਸੀ ਸਾਹਿਬਾਨ ਨੇ ਡਿਊਟੀ ਲਗਾਈ ਸੀ ਕਿ ਉੱਥੇ ਜਾ ਕੇ ਜਿਹੜਾ ਹੈਗਾ ਉੱਥੋਂ ਸਮਾਨ ਇਕੱਠਾ ਕਰਕੇ ਵਾਪਸ ਕਿਤੇ ਹੋਰ ਰੱਖਣਾ ਹੈ। ਇਹਨਾਂ ਲੋਕਾਂ ਨੂੰ ਡੀਸੀ ਸਾਹਿਬ ਨੇ ਜੇ ਡਿਊਟੀ ਲਗਾਈ ਹੈ ਤਾਂ ਡੀਸੀ ਨੂੰ ਕਿਸ ਵਿਅਕਤੀ ਨੇ ਹੁਕਮ ਦਿੱਤਾ ਕਿ ਮੁੱਖ ਮੰਤਰੀ ਦੇ ਹੁਕਮਾਂ ਦੇ ਉੱਪਰ ਟਰਾਲੀਆਂ ਚੋਰੀ ਕੀਤੀਆਂ ਗਈਆਂ? ਸੋ ਇਹ ਸਵਾਲ ਹੈਗਾ ਕਿ ਜਿਹੜੇ ਐਮਐਲਏ ਸਾਹਿਬਾਨ ਨੇ ਜਿਹੜਾ ਸਾਡਾ ਪੰਕਜ ਚੋਰੀ ਕਰਕੇ ਲੈ ਕੇ ਆਇਆ, ਇਹ ਪੰਕਜ ਚੋਰੀ ਕਰਕੇ ਲੈ ਕੇ ਆਇਆ, ਉਹਦੀ ਧਰਮ ਪਤਨੀ ਮਿਊਨਿਸਪੈਲਿਟੀ ਦੀ ਪ੍ਰਧਾਨ ਹੈ, ਉਹਦੇ ਆਰਡਰਾਂ ਦੇ ਉੱਪਰ ਟਰਾਲੀਆਂ ਉੱਥੇ ਗਈਆਂ ਨੇ। ਤੇ ਜੇ ਚੋਰੀਆਂ ਕੀਤੀਆਂ ਤਾਂ ਜਿੱਥੇ ਪੰਕਜ ਪੱਪੂ ਦੇ ਉੱਪਰ ਪਰਚਾ ਦਿੱਤਾ ਗਿਆ, ਉੱਥੇ ਜਿਹੜੀ ਮੌਜੂਦਾ ਪ੍ਰਧਾਨ ਹੈ ਉਹਦੇ ਉੱਪਰ ਵੀ ਪਰਚਾ ਦੇਣਾ ਚਾਹੀਦਾ। ਤੇ ਜਿਹੜੀਆਂ ਟਰਾਲੀਆਂ ਨੇ ਸਰਕਾਰ ਨੇ ਚੋਰੀਆਂ ਕੀਤੀਆਂ ਨੇ, ਔਰ ਵੱਡੇ ਦਿਨਾਂ ਤੋਂ, ਕਾਫੀ ਦਿਨਾਂ ਤੋਂ ਇੱਥੇ ਰੌਲਾ ਪੈ ਰਿਹਾ। ਕੱਲ ਐਮਐਲਏ ਬੋਲਿਆ, ਉਹ ਗੋਲ ਮੋਲ ਦੀ ਗੱਲ ਕਰ ਗਿਆ। ਸੋ ਇਸ ਕਰਕੇ ਸਪਸ਼ਟ ਕਰੇ ਸਰਕਾਰ, ਮੁੱਖ ਮੰਤਰੀ ਬੋਲੇ ਇਸ ਕਰਕੇ ਕਿ ਟਰਾਲੀ ਚੋਰੀਆਂ ਕਿਸ ਦੇ ਹੁਕਮ ਨਾਲ ਹੋਈਆਂ ਨੇ ਤੇ ਕਿਹੜੇ ਕਿਹੜੇ ਸ਼ਹਿਰਾਂ 'ਚ ਗਈਆਂ ਨੇ। ਇਹ ਮਿਊਨਿਸਪੈਲਿਟੀ, ਸਾਰੀਆਂ ਮਿਊਨਿਸਪੈਲਿਟੀਆਂ ਜਿੰਨੀਆਂ ਉੱਥੇ ਲੱਗੀਆਂ ਸੀਗੀਆਂ, ਇਹ ਸਾਰੇ ਸਮਾਨ ਉੱਥੋਂ ਜਿਹੜਾ ਲੋਕਾਂ ਨੂੰ ਭੁਲੇਖਾ ਦੇ ਕੇ ਸਰਕਾਰ ਨੇ ਉੱਥੇ ਬੁਲਾ ਲਿਆ ਤੇ ਉਸ ਤੋਂ ਬਾਅਦ ਸਮਾਨ ਜਿਹੜਾ ਚੋਰੀ ਕਰਕੇ ਸਰਕਾਰ ਲੈ ਗਈ। ਇਹ ਸਰਕਾਰ ਜ਼ਿੰਮੇਵਾਰ ਹੈ ਤੇ ਕਿਸਾਨਾਂ ਨੂੰ ਵੀ ਚਾਹੀਦਾ ਕਿ ਸਰਕਾਰ ਦੇ ਖਿਲਾਫ ਬੋਲਣ। ਇਹ ਇਕੱਲਾ ਪੰਕਜ ਪੱਪੂ ਨਹੀਂ, ਸਰਕਾਰ ਇਸ ਗੱਲ 'ਤੇ ਮੁੱਖ ਮੰਤਰੀ ਇਨਵੋਲਵ ਹੈਗਾ, ਮੁੱਖ ਮੰਤਰੀ ਨੂੰ ਸਵਾਲ ਕਰਨੇ ਚਾਹੀਦੇ।